ਅੰਮ੍ਰਿਤਪਾਲ ਦੇ ਮਾਤਾ ਪਿਤਾ ਉੱਦਣ ਗਏ ਸੀ, ਉਹ ਆਂਹਦੇ ਠੀਕ ਹੈ, ਚੜ੍ਹਦੀ ਕਲਾ, ਸਾਨੂੰ ਕੋਈ ਪਤਾ ਸੁਰ ਨਹੀਂ ਪਈ। ਉਹ ਤੁਹਾਡੇ ਆਇਆਂ ਸਾਨੂੰ ਪਤਾ ਲੱਗਾ, ਨਹੀਂ ਸਾਨੂੰ ਕੋਈ ਪਤਾ ਨਹੀਂ ਸੀ ਵੀ।
ਕੋਈ ਉੱਥੋਂ ਕਿਸੇ ਦਾ ਫੋਨ ਨਹੀਂ ਆਇਆ?
ਨਾ ਨਾ, ਕੋਈ ਕਿਸੇ ਦਾ ਨਹੀਂ, ਮੈਂ ਕਿਸੇ ਦਾ ਵੀ ਨਹੀਂ ਆਇਆ ਫੋਨ ਤੇ।
ਕੋਈ ਗੱਲਬਾਤ ਉਦੋਂ ਹੋਈ ਉੱਥੇ ਕਿਸੇ ਨਾਲ ਵੀ ਕੀ ਹਾਲਾਤ ਹੈ ਉਹਦੇ, ਕੀ ਸੁੱਖ?
ਨਾ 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 ਨਾ, ਅਜੇ ਤੱਕ ਨਹੀਂ ਹੋਈ ਸਾਡੀ ਕੋਈ ਗੱਲਬਾਤ ਵੀ, ਮੈਂ ਅਜੇ ਤੱਕ ਨਹੀਂ ਹੋਈ ਕੋਈ ਵੀ।
ਇਹ ਜਾਣਕਾਰੀ ਇਹ ਵੀ ਹੈ ਕਿ ਕੋਈ ਦਿਮਾਗੀ ਬਿਮਾਰੀ ਦੇ ਚੱਲਦੇ ਉਹਨੂੰ ਲੈ ਕੇ ਗਏ ਹੈ।
ਵੈਸੇ ਨਹੀਂ, ਸਾਨੂੰ ਤੇ ਦਿਮਾਗੀ ਦਾ ਤਾਂ ਨਹੀਂ ਸਾਨੂੰ ਕੋਈ ਵੀ ਇਹੋ ਜਿਹਾ ਹੈਗਾ ਵੀ ਉਹਨੂੰ ਹੈ ਹੀ ਨਹੀਂ ਸੀ ਇਹੋ ਜਿਹੀ। ਚੱਲ ਵੀ ਅੱਗੇ ਖੂਨ ਉਹਦਾ ਸੰਘਣਾ ਆਇਆ ਸੀ, ਇਸ ਤੱਕ ਚੱਲ ਖੂਨ ਖਾਨ ਦਾ ਹੋਵੇਗਾ ਵੀ ਮੰਨਦੇ। ਹੁਣ ਪਤਾ ਨਹੀਂ ਸਾਨੂੰ ਵੀ ਇਹ ਕੀ ਉਹਨੂੰ ਹੈ ਆ ਕੀ ਨਹੀਂ ਹੈ ਵੀ। ਸਾਡੇ ਨਾਲ ਕੋਈ ਫੋਨ 'ਤੇ ਗੱਲ ਹੁੰਦੀ ਫਿਰ ਹੀ ਸਾਨੂੰ ਪਤਾ ਲੱਗਣਾ ਸੀਗਾ। ਜੇ ਫੋਨ 'ਤੇ ਕਰਾਉਂਦੇ ਵੀ ਤੁਹਾਡੇ ਬੱਚੇ ਨੂੰ ਆਹ ਗੱਲ ਆ ਤੇ ਵੀ ਅਸੀਂ ਚੱਲ ਸਾਨੂੰ ਪਤਾ ਲੱਗ ਜਾਂਦਾ। ਹੁਣ ਤਾਂ ਅਸੀਂ ਤੜਫਣਾ ਹੀ ਆ ਵੀ ਜਿੰਨੇ ਦਿਨ ਜਾਂਦੇ ਨਹੀਂ ਗੇ, ਜਾ ਕੇ ਮਿਲਦੇ ਨਹੀਂ ਗੇ, ਉਨੇ ਦਿਨ ਤੜਫੀ ਜਾਵਾਂਗੇ ਵੀ।
ਪਹਿਲਾਂ ਕਦੇ ਗੱਲ ਹੋਈ ਤੁਹਾਡੀ?
ਪਹਿਲਾਂ 2.5-3 ਮਹੀਨੇ ਹੋ ਗਏ, ਉਦੋਂ ਹੋਈ ਸੀ, ਉਦੋਂ ਬਾਅਦ ਚ ਨਹੀਂ ਹੋਈ ਵੀ। ਉਹ ਵੀ ਉਹ ਜੇਲ੍ਹ ਪ੍ਰਸ਼ਾਸਨ ਦੇ ਜਿਹੜੇ ਬੰਦੇ ਨੇ ਰੱਖੇ ਹੁੰਦੇ, ਉਹ ਹੀ ਕਰਾਉਂਦੇ ਸੀਗੇ ਵੀ ਅੱਧਾ ਅੱਧਾ ਘੰਟਾ ਗੱਲ ਵੀ।
ਕੋਈ ਮਿਲੇ ਹੋ ਕਦੇ ਤੁਸੀਂ?
ਨਾ ਨਾ, ਮੈਂ ਤਾਂ 16-17 ਮਹੀਨੇ ਹੋ ਚੱਲੇ ਮੈਨੂੰ ਤੇ ਵੀ ਮੈਥੋਂ ਜਾਇਆ ਹੀ ਨਹੀਂ ਜਾਣਾ। ਨਾ ਮੈਂ ਹਾਰਟ ਦੀ ਮਰੀਜ਼ ਆ, ਸ਼ੂਗਰ ਦੀ ਮਰੀਜ਼ ਆ। ਮੈਂ ਤਾਂ ਦਵਾਈ ਖਾ ਕੇ ਤੇ ਘੜੇ 'ਚੋਂ ਪਾਣੀ ਦਾ ਗਲਾਸ ਪਾ ਕੇ ਨਹੀਂ ਪੀ ਸਕਦੀ ਵੀ। ਤੇ ਹੁਣ ਵੀ ਇਹਨਾਂ ਜਾਣਾ ਸੀ ਤੇ ਮੈਂ ਆ ਸਿਰਫ ਆਪਦੀ ਮੈਂ ਇਕੱਲੀ ਘਰੇ ਰਹਿਣਾ, ਆਪਦੀ ਰੋਟੀ ਪਿੱਛੇ ਮੈਂ ਆਪਦੀ ਕੁੜਮਣੀ ਮੰਗਵਾਈ ਆ ਵੀ ਚੱਲ ਮੈਨੂੰ ਰੋਟੀ ਬੁਰਕੀ ਲਾ ਦੇਗੀ ਵੀ। ਤੇ ਹੋਰ ਚਿੰਤਾ ਤਾਂ ਬਹੁਤ ਰਹਿੰਦੀ ਆ, ਚਿੰਤਾ ਨਾਲ ਤਾਂ ਆਂਹਦੇ ਹੁੰਦੇ ਨੇ ਵੀ ਮਰੇ ਪਏ ਆ।
ਕਿਸ ਤਰ੍ਹਾਂ ਦੀ ਚਿੰਤਾ ਰਹਿੰਦੀ ਹੈ ਤੁਹਾਨੂੰ?
ਕੁਛ ਬਿਮਾਰੀਆਂ ਖਾ ਲਿਆ, ਕੁਛ ਚਿੰਤਾ ਨੇ ਖਾ ਲੈਣਾ ਵੀ। ਚੱਲ ਸਾਨੂੰ ਅਸੀਂ ਤੇ ਇਹੋ ਆਨੇ ਸਾਡੀ ਫੋਨ ਤੇ ਗੱਲ ਕਰਾ ਦੇਣ ਸ਼ਾਮਾਂ ਤੱਕ, ਅਸੀਂ ਤਾਂ ਨੇ ਫਿਰ ਵੀ ਉਹਨਾਂ ਦਾ ਸ਼ੁਕਰੀਆ ਸਾਡਾ ਵੀ ਫੋਨ ਤੇ ਸ਼ਾਮਾਂ ਤੱਕ ਮੇਰੀ ਗੱਲ ਕਰਾ ਦੇਣ, ਮੈਨੂੰ ਫਿਰ ਸ਼ਾਂਤੀ ਆਵੇਗੀ।
ਕੀ ਅਪੀਲ? ਕੀ ਅਪੀਲ ਕੀ ਹੈ ਜੀ?
ਅਪੀਲ ਇਹੋ ਹੀ ਆ ਵੀ ਗੱਲ ਕਰਾਈ ਜਾਵੇ ਤੇ ਸਾਨੂੰ ਵੀ ਮਿਲਾਇਆ ਜਾਵੇ। ਤੇ ਦੂਜੀ ਗੱਲ ਇੱਧਰ ਅੱਵਲ ਤੇ ਇੱਧਰ ਲੈ ਆਉਣ, ਤੇ ਨਹੀਂ ਤਾਂ ਵੀ ਇਹ ਆ ਵੀ ਜੇ ਉਹਨਾਂ ਦਾ ਵੀ ਕੋਈ ਹੈ ਤਾਂ ਸਾਨੂੰ ਖੁੱਲ੍ਹ ਕੇ ਮਿਲ ਤਾਂ ਦੇਣ ਵੀ ਸਾਨੂੰ ਵੀ ਇੱਧਰ ਲਿਆ ਕੇ ਮਿਲਾ ਦੇਣਾ। ਅਸੀਂ ਰੋਜ਼ ਦਿਹਾੜੀ ਪੰਡਾਂ ਨਾਲ ਪੈਸਾ ਕਿੱਥੋਂ ਭਰੀਏ? ਕਿੱਥੋਂ ਅਸੀਂ ਗਰੀਬ ਘਰ ਵੀ ਅਸੀਂ ਚੌਂ ਕਿੱਲਿਆਂ ਤਿੰਨਾਂ ਦੇ ਮਾਲਕ, ਅਸੀਂ ਕਿੱਥੋਂ ਜਾ ਜਾ ਕੇ ਇੰਨਾ ਪੈਸਾ ਲਾਈਏ ਵੀ।
ਗੱਲ ਕਦੋਂ ਹੋਈ ਤੁਹਾਡੀ? ਗੱਲ ਹੋਈ ਤੁਹਾਡੀ?
ਗੱਲ ਸਾਡੀ 3 ਮਹੀਨੇ, 2.5-3 ਮਹੀਨੇ, ਘੱਟੋ ਘੱਟ 3 ਮਹੀਨਿਆਂ ਦੇ ਲਾਗੇ ਹੋ ਚੱਲੀ, 2.5 ਮਹੀਨਿਆਂ ਨਾਲ ਉੱਤੇ ਹੀ ਹੋ ਚੱਲੀ ਏ ਵੀ ਗੱਲ ਸਾਨੂੰ ਉਹਨਾਂ ਕਰਾਈ ਨੂੰ। ਵੀ ਉਹਨਾਂ ਜੂੰ ਕੈਮਰੇ ਬੰਦ ਕੀਤੇ ਨੇ, ਮੈਂ ਅੰਦਰੋਂ ਹੀ ਕੈਮਰਿਆਂ ਗੱਲ ਕਰਾਉਂਦੇ ਸੀ, ਆਪਦੇ ਫੋਨਾਂ 'ਤੇ ਗੱਲ ਕਰਾਉਂਦੇ ਸੀ। ਜਦੋਂ ਦੇ ਫੋਨ ਉਹਨਾਂ ਅੰਦਰੋਂ ਬੰਦ ਕਰ ਦਿੱਤੇ ਨੇ, ਉਹ ਕਈ ਤਾਂ ਦਾ ਸੀ ਬਈ ਆਪਣੇ ਆਪ ਵੋਟਾਂ ਕਰਕੇ ਬੰਦ ਕੀਤੇ ਨੇ, ਕੋਈ ਕੁਛ ਆਖ ਦਿੰਦਾ ਸੀ। ਅਸੀਂ ਹੁਣ ਕਿ ਅਨਪੜ੍ਹ ਬੰਦੇ ਹਾਂ, ਅਸੀਂ ਨੇ ਜਾਂ ਵੋਟਾਂ ਕਰਕੇ ਖਰੇ ਉਹਨਾਂ ਬੰਦ ਕਰ ਦਿੱਤੇ ਹੋਣਗੇ ਵੀ ਵੋਟਾਂ ਦਾ ਜੇ ਜ਼ਿਆਦਾ ਕਰਨਗੇ ਤੇ ਜ਼ਿਆਦਾ ਖਿਲਾਰ ਹੋਵੇਗਾ, ਅਗਲਾ ਦਾ ਸਪੋਰਟ ਕਰੋ, ਉਹ ਕਰੋ, ਆਹ ਕਰੋ, ਤਦ ਕਰਕੇ ਬੰਦ ਕਰਤੇ ਨੇ। ਤੇ ਸਰਕਾਰ ਦਾ ਚਾਹੀਦਾ ਤਾਂ ਹੈਗਾ, ਇਹ ਕਿਹੜੀਆਂ ਇਹਦੇ ਨਾਲ ਵੋਟਾਂ ਪੈਣੀਆਂ ਸੀ, ਇਹ ਕੈਮਰਿਆਂ 'ਚ ਥੋੜ੍ਹੀਆਂ ਆਣ ਕੇ ਇਹਨਾਂ ਫੋਨਾਂ 'ਚ ਵੋਟਾਂ ਪੈਣੀਆਂ, ਵੋਟਾਂ ਤਾਂ ਲੋਕਾਂ ਪਾਉਣੀਆਂ ਸੀ। ਜੇ ਵੋਟਾਂ ਰਾਹੀਂ ਵੀ ਚੱਲ ਇਹ ਵੀ ਕੰਮ ਕਰਦੇ, ਸਰਕਾਰ ਨੂੰ ਇਹ ਤਾਂ ਕੰਮ ਕਰਨਾ ਚਾਹੀਦਾ ਸੀ। ਹੁਣ 30-32 ਕਿਲੋਮੀਟਰ 'ਤੇ ਅਸੀਂ ਬੈਠੇ ਹਾਂ, ਇੱਥੇ ਕਿਹੜਾ ਰੋਜ਼ ਬੱਸ ਜਿਹਦੇ 10 ਰੁਪਈਏ ਦਿਆਂਗੇ ਤੇ ਭਾੜਾ ਦੇ ਕੇ ਤੇ ਉੱਤੇ ਚਲੇ ਮੋਗੇ ਜਾ ਕੇ ਫਿਰ ਮਿਲ ਆਵਾਂਗੇ।
ਇੱਥੇ 40-45 ਹਜ਼ਾਰ ਰੁਪਈਆ ਲੱਗਦਾ ਏ। ਤੇ ਸਰਕਾਰਾਂ ਤਾਂ ਚਾਹੀਦਾ ਹੀ ਨਹੀਂ ਸੀ ਬੰਦ ਕਰਨੇ ਮੋਬਾਈਲ। ਮੋਬਾਈਲ ਤਾਂ ਸੁਵਿਧਾ ਦਿੱਤੀ ਰੱਖਦੇ ਸਾਨੂੰ। ਗਏ ਨੇ, ਅਸੀਂ ਨਾ ਵੀ ਜਾਂਦੇ ਤਾਂ ਸਾਨੂੰ ਫਿਰ ਵੀ ਇੱਥੇ ਬੈਠਿਆਂ ਸਾਰਾ ਕੁਝ ਪਤਾ ਲੱਗਦਾ ਰਹਿੰਦਾ ਸੀ। ਸਾਡਾ ਜਿਹੜਾ ਜੀ ਉੱਥੇ ਸੁੱਖ ਸਾਂਦ ਏ, ਬਹੁਤ ਚੰਗਾ ਏ, ਮਾੜਾ ਏ, ਕਿਵੇਂ ਆ, ਉਹ ਸਾਨੂੰ ਹਾਲਾਤਾਂ ਦਾ ਪਤਾ ਲੱਗਦਾ ਰਹਿੰਦਾ ਸੀ। ਅੱਗੇ 1.5 ਸਾਲ 'ਚ ਸਾਨੂੰ ਇਹੋ ਜਿਹੀ ਪਰੇਸ਼ਾਨੀ ਕਦੀ ਨਹੀਂ ਆਈ ਜਿਹੜੀ ਅੱਜ ਪਰੇਸ਼ਾਨੀ ਇਹਨਾਂ ਕੱਢ ਮਾਰੀ ਏ। ਵੀ ਕੋਈ ਆਪਣੇ ਮੁੰਡੇ ਦੀ ਕੋਈ ਅੱਜ ਕੱਲ੍ਹ ਕੋਈ ਖੂਨ ਸੰਘਣਾ, ਚਲੋ ਤੇ ਦਵਾਈ ਦਵੂਈ ਉਹਨੂੰ ਇੱਧਰ ਅਸੀਂ ਕੋਈ ਦਵਾਈ ਘੱਲੀ, ਕੁਛ ਉਹਨੇ ਉੱਥੋਂ ਆਪਦੇ ਟੈਸਟ ਕਰਾ ਲੈਂਦਾ ਸੀ। ਅਸੀਂ ਉਹਨੂੰ ਉਹਦੇ 'ਚ ਟੈਸਟ ਕਰਾਇਆ, ਪੈਸਿਆਂ ਦੀ ਪੁੱਤਰ ਕੋਈ ਗੱਲ ਨਹੀਂ, ਪੈਸੇ ਅਸੀਂ ਤੇ ਦੇ ਦਿਆਂਗੇ, ਦੇ ਜਾਂਦੇ ਹਾਂ, ਤੇ ਟੈਸਟ ਤੂੰ ਕਰਾ ਲਾ। ਉਹ ਟੈਸਟ ਆਪਦੇ ਕਰਾ ਲੈਂਦੇ, ਉੱਥੋਂ ਵੀ ਕਰਾਏ ਤੇ ਇੱਥੋਂ ਵੀ ਅਸੀਂ ਦਵਾਈ ਉਹਦੇ ਲਈ ਘੱਲੀ ਸੀ। ਫਿਰ ਉੱਥੋਂ ਹੀ ਦਵਾਈ ਦਵੂਈ ਲੈਣ ਲੱਗ ਪਿਆ, ਫਿਰ ਉਹ ਦਵਾਈ ਠੀਕ ਸੀ, ਵਧੀਆ ਸੀ, ਕੋਈ ਗੱਲਬਾਤ ਪਰੇਸ਼ਾਨੀ ਨਹੀਂ ਇਹੋ ਜਿਹੀ। ਜੇ ਦਿਮਾਗੀ ਤੁਸੀਂ ਆਖਦੇ ਦਿਮਾਗੀ ਤਾਂ ਉਹਨੂੰ ਅੱਜ ਤਾਈਂ, ਅੱਜ 30-35 ਸਾਲ ਦਾ ਹੋ ਚੱਲਿਆ, ਉਹਨੂੰ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਵੀ ਕੋਈ ਦਿਮਾਗੀ। ਉਹਦਾ ਜਿੱਥੇ ਬਹਿ ਜਾਂਦਾ ਉੱਥੇ ਐਂ ਰੌਣਕ ਲਾ ਦਿੰਦਾ ਸੀ, 50 ਬੰਦੇ ਇਕੱਠੇ ਕਰ ਲੈਂਦਾ ਸੀ। ਜੇ ਇੱਕ ਥਾਂ 'ਤੇ ਬਹਿ ਜਾਂਦਾ ਸੀ, ਐਡੇ ਹਾਸੇ ਮਖੌਲ ਕਰਦਾ ਸੀ, ਉਹਨੂੰ ਤਾਂ ਅਗਲੇ ਬਦੋ ਬਦੀ ਬਹਾਂਦੇ ਸੀ, ਤੂੰ ਬਹਿ ਮੰਤਰੀ ਬਹਿ, ਸਾਡੇ ਕੋਲ ਬਹਿ। ਫਿਰ ਉਹਨੇ ਕਿਸੇ ਨੂੰ ਮਾੜਾ ਨਹੀਂ ਬੋਲਣਾ, ਉਹਨੇ ਆਪਦੇ ਕੰਮ 'ਚ ਹੀ ਰਹਿਣਾ, ਵੀਡੀਓ ਪਾ ਲਾ, ਕੋਈ ਇਸ ਤਰ੍ਹਾਂ ਕਰ ਲਾ, ਉਹਨੇ ਕਿਸੇ ਹੋਰ ਨਹੀਂ, ਉਹਨੇ ਕਿਸੇ ਕੰਮ 'ਚ ਨਹੀਂ ਕਿਸੇ ਨਾਲ ਮਾੜਾ ਨਹੀਂ, ਕਿਸੇ ਨਾਲ ਚੰਗਾ, ਕਿਸੇ ਨਾਲ ਹੋਰ ਨਹੀਂ ਉਹਨੇ ਕੋਈ ਗੱਲਬਾਤ ਕਰਨੀ। ਉਹਨੇ ਆਪਦੀ ਵੀਡੀਓ ਪਾਉਣ ਚਲੇ ਜਾਣਾ, ਚਾਹੇ ਕਿਸੇ ਨਾਲ ਪਹਿਲਾਂ ਮਾੜਾ ਮੋਟਾ ਵਪਾਰ ਵਪੂਰ ਕਰਦੇ, ਉਹ ਛੱਡ ਕੇ ਵੀਡੀਓ ਵੂਡੀਓ ਬੰਨੇ ਹੋ ਗਿਆ ਤੇ ਉਹ ਵੀਡੀਓ ਵੂਡੀਓ ਪਾਉਂਦਾ ਸੀ। ਤੇ ਇਹ ਸਰਕਾਰ ਨੂੰ ਹੁਣ ਵੇਖੋ ਨਹੀਂ ਚੰਗਾ ਲੱਗਾ, ਇੱਕ ਉਹਨੇ ਅੰਮ੍ਰਿਤ ਛਕ ਲਿਆ। ਖਰੇ ਅੰਮ੍ਰਿਤ, ਸਾਨੂੰ ਅੰਮ੍ਰਿਤ ਦਾ ਗੁਨਾਹ ਹੋ ਗਿਆ ਜਿਹੜਾ ਉਹਨੇ ਛਕ ਲਿਆ ਤੇ ਸਾਨੂੰ ਜੇਲ੍ਹਾਂ ਹੁਣ ਵੇਖਣੀਆਂ ਪਈਆਂ ਨੇ। ਵੀ ਸਾਨੂੰ ਤਾਂ ਹੁਣ ਗੁਰੂ ਘਰ ਮੱਥਾ ਟੇਕਣਾ ਵੀ ਨਾ ਬੜਾ, ਇਹ ਸਰਕਾਰ ਜਿਹੜਾ ਬੜਾ ਭੈੜਾ ਸਮਝਦੀ, ਗੁਰੂ ਘਰ ਮੱਥਾ ਵੀ ਨਾ ਟੇਕਣ। ਹੁਣ ਉੱਥੋਂ ਸਾਬੋ ਕੀ ਤਲਵੰਡੀ ਤੋਂ ਮਾਰਚ ਕੱਢ ਕੇ ਲਿਆਉਣਾ ਸੀ ਤੇ ਇੱਥੇ ਅੰਮ੍ਰਿਤਸਰ ਖਤਮ ਕਰਨਾ ਸੀ। ਤੇ ਉਹ ਸਰਕਾਰ ਨੇ ਪਹਿਲਾਂ ਹੀ ਪੰਜ ਛੇ ਬੰਦੇ, ਉਹਦੇ ਮਾਂ ਪਿਓ ਨੂੰ ਵੀ, ਉਹਦੀ ਮਾਂ ਨੂੰ ਵੀ ਚੁੱਕ ਲਿਆ, ਉਹਦੇ ਚਾਚੇ ਨੂੰ, ਦੋ ਚਾਚਿਆਂ ਨੂੰ ਚੁੱਕ ਲਿਆ, ਛੇ ਬੰਦੇ ਚੁੱਕ ਕੇ ਲੈ ਗਏ। ਤੇ ਮੈਂ ਥੋੜ੍ਹਾ ਪਿੱਛੇ ਰਹਿ ਗਿਆ, ਮੈਂ 10 ਕੁ ਮਿੰਟ ਨਾ ਗਿਆ, ਨਹੀਂ ਤਾਂ ਮੈਨੂੰ ਉਹਨਾਂ ਨਾਲ ਚੁੱਕ ਜਾਣਾ ਸੀ। ਸਰਕਾਰਾਂ ਤਾਂ ਹੁਣ ਸਾਨੂੰ ਮੱਥਾ ਟੇਕਣ ਤੋਂ ਵੀ ਢਾਂਦੀਆਂ, ਮੱਥਾ ਟੇਕਣ ਵੀ ਨਾ ਗੁਰਦੁਆਰਿਆਂ 'ਚ ਜਾਣ। ਇੱਥੋਂ ਦੀ ਸਰਕਾਰਾਂ ਦਾ ਤਾਂ ਆਈਆਂ ਪਈਆਂ ਨੇ। ਆਖਿਰ ਜਿਹੜਾ ਭਗਵੰਤ ਮਾਨ ਹੈਗਾ ਤਾਂ ਸਿੱਖਾਂ ਦਾ ਮੁੰਡਾ ਹੈ, ਕਿਹੜਾ ਕਿਸੇ ਹੋਰ ਦਾ ਮੁੰਡਾ। ਤੇ ਨਾਲੇ ਜਿਹੜੇ ਹਿੰਦੂ ਨੇ ਉਹ ਵੀ ਵਿਚਾਰੇ ਮੁਸਲਮਾਨ ਕਿਹੜੇ ਨੇ, ਉਹ ਵੀ ਚੰਗੇ ਨੇ। ਜਿਹੜੇ ਹਿੰਦੂ ਨੇ ਉਹ ਵੀ ਆਪਦੇ ਦੀਨ ਦੇ ਪੱਕੇ ਨੇ, ਆਪਦੇ ਮਜ਼ਹਬ 'ਚ ਜੋ ਜੇ ਉਹ ਵੀ ਮਹਾਰਾਜ ਨੂੰ ਕੋਈ ਮੰਨਦਾ ਹੈ, ਕੋਈ ਆਪਣਾ ਮੰਦਰ 'ਚ ਜਾਂਦਾ ਹੈ, ਕੋਈ ਆਪਦੀ ਮਸਜਿਦ 'ਚ ਜਾਂਦਾ ਹੈ। ਉਹ ਸਾਰੇ ਜਿਵੇਂ ਜਿਵੇਂ ਆਪਦੇ ਧਰਮਾਂ ਦੇ ਪੱਕੇ ਨੇ ਤੇ ਉਵੇਂ ਹੀ ਸਿੱਖ ਵੀ ਉਵੇਂ ਪੱਕਾ, ਜਿਵੇਂ ਜਿਵੇਂ ਇਹ ਆਪਦੇ ਧਰਮ ਦਾ ਆਪਦਾ ਪੱਕਾ ਹੈ। ਹੁਣ ਹਿੰਦੂ ਆਪਦੇ ਧਰਮ ਦੇ ਪੱਕੇ ਨੇ, ਮੁਸਲਮਾਨ ਆਪਦੇ ਧਰਮ ਦੇ ਪੱਕੇ ਨੇ। ਕੋਈ ਕਿਸੇ ਦਾ ਨਹੀਂ, ਕਿਸੇ ਨਾਲ ਦੁੱਖ ਨਹੀਂ। ਇਹ ਜਿਹੜੇ ਹਿੰਦੂ ਨੇ ਉਹ ਵੀ ਸਾਡੇ ਭਰਾ ਨੇ, ਜਿਹੜੇ ਮੁਸਲਮਾਨ ਨੇ ਉਹ ਵੀ ਸਾਡੇ ਭਰਾ ਨੇ, ਜਿਹੜੇ ਮਜ਼੍ਹਬੀ ਸਿੰਘ ਨੇ ਉਹ ਵੀ ਸਾਡੇ ਭਰਾ ਨੇ, ਉਹ ਵੀ ਸਾਡੇ ਘਰਾਂ 'ਚ ਕੰਮ ਕਰਦੇ ਨੇ। ਜਿਹੜੇ ਹਿੰਦੂ ਵੀਰ ਨੇ ਉਹਨਾਂ ਦੀਆਂ ਹੁਣ ਸ਼ਹਿਰਾਂ 'ਚ ਆੜ੍ਹਤਾਂ ਨੇ, ਦੁਕਾਨਾਂ ਨੇ, ਅਸੀਂ ਉਹਨਾਂ ਕੋਲ ਜਾਂਦੇ ਹਾਂ, ਸੌਦੇ ਪੱਤੇ ਲਿਆਣੇ ਆਂ, ਦੁਕਾਨਾਂ ਜਾਂਦੇ ਹਾਂ, ਸਾਡੇ ਆਧਾਰ ਸਾਧਾਰ ਉਹਨਾਂ ਨਾਲ ਚੱਲਦੇ ਹਿੰਦੂਆਂ ਭਰਾਵਾਂ ਨਾਲ। ਜੇ ਮੁਸਲਮਾਨ ਨੇ ਉਹ ਵੀ ਸਾਡੇ ਭਰਾ ਨੇ, ਸਾਡੇ ਨਾਲ ਤਾਂ ਕਿਸੇ ਨਾਲ ਵਿਤਕਰਾ ਹੀ ਨਹੀਂ ਹੈਗਾ। ਤੇ ਵਿਤਕਰਾ ਸਾਡੀਆਂ ਸਰਕਾਰਾਂ ਸਾਡੇ ਨਾਲ ਪਾਈ ਬੈਠੀਆਂ ਨੇ, ਕਦੀ ਕੁਛ ਕਰ ਦਿੰਦੀਆਂ, ਕਦੀ ਕੁਛ ਕਰ ਦਿੰਦੀਆਂ ਨੇ। ਇਹ ਸਰਕਾਰਾਂ ਜਿਹੜੀਆਂ ਇਹ ਹਿੰਦੂ ਮੁਸਲਮਾਨ ਨੂੰ ਇਹ ਲੜਾ ਕੇ ਰਾਜੀ ਨੇ। ਜੇ ਇਹ ਆਪਾਂ ਨੂੰ ਲੜਾਉਣਗੀਆਂ ਤੇ ਰਾਜ ਕਰਨਗੀਆਂ, ਜੇ ਨਾ ਲੜਾਉਣਗੀਆਂ ਤੇ ਇਹਨਾਂ ਨੂੰ ਪੁੱਛਣਾ ਕਿਸੇ ਨਹੀਂ ਗਾ।
ਤੁਸੀਂ ਹੁਣ ਅਖੀਰਲੀ ਵਾਰ ਕਦੋਂ ਮਿਲ ਕੇ ਆਏ ਹੋ?
ਅਖੀਰਲੀ ਵਾਰ ਸਾਨੂੰ ਹੁਣ 3 ਮਹੀਨੇ ਘੱਟ ਘੱਟ, 2.5-3 ਮਹੀਨੇ ਹੋ ਚੱਲੇ ਮਿਲੇ ਨੂੰ।
ਮਿਲਣ ਦਿੰਦੇ ਉੱਥੇ?
ਮਿਲਣ ਦਿੰਦੇ ਨੇ, ਇੱਥੋਂ ਈਮੇਲ ਪਾਈ ਦੀ ਏ, ਈਮੇਲ ਪਾ ਕੇ ਡੀਸੀ ਨੂੰ, ਉਹ ਉੱਧਰ ਡਿਬਰੂਗੜ੍ਹ ਜੇਲ੍ਹ ਚਲੀ ਜਾਂਦੀ, ਉਹ ਫਿਰ ਡਿਬਰੂਗੜ੍ਹ ਜੇਲ੍ਹ ਵਾਲੇ ਇੱਥੇ ਡੀਸੀ ਨੂੰ ਕਰਕੇ ਉਹ ਆਪਦਾ ਕਰ ਲੈਂਦੇ ਕਾਗਜ਼ ਪੱਤਰ ਜਿਵੇਂ ਉਹਨਾਂ ਕਰਨਾ ਹੋਵੇ।
ਠੀਕ ਸੀਗਾ ਜਦੋਂ ਤੁਸੀਂ ਮਿਲ ਕੇ ਆਏ ਹੋ ਪਹਿਲਾਂ?
ਜਦੋਂ ਮਿਲ ਕੇ ਆਏ ਉਦੋਂ ਠੀਕ, ਕੋਈ ਗੱਲਬਾਤ ਹੀ ਨਹੀਂ ਸੀ। ਮੈਂ ਘੰਟਾ, 3 ਘੰਟੇ, 2.5-3 ਘੰਟੇ ਅਸੀਂ ਬੈਠੇ ਰਹੇ, ਜਿਵੇਂ ਮੈਂ ਤੇ ਬੈਠੇ ਹਾਂ, ਇਸ ਤਰ੍ਹਾਂ ਮੁਲਾਕਾਤ ਹੁੰਦੀ ਅੰਦਰ ਜਾ ਕੇ, ਕਿਹੜੀ ਬਾਹਰ ਹੁੰਦੀ ਹੈ, ਅੰਦਰ ਜਾ ਕੇ ਮੁਲਾਕਾਤ ਹੁੰਦੀ ਹੈ। ਉੱਥੇ ਸਾਨੂੰ ਇਸ ਤਰ੍ਹਾਂ ਕਈ ਵਾਰ ਹੱਸਦੇ ਹਨ, ਚਾਹ ਪਾਣੀ ਅੱਗੇ ਪਿਆ ਦਿੰਦੇ, ਜਦੋਂ ਦੇ ਕੈਮਰੇ ਕੂਮਰੇ ਲਾਏ ਉਦੋਂ ਪਿੱਛੇ ਚਾਹ ਪਾਣੀ ਤਾਂ ਉਹ ਥੋੜ੍ਹੀ ਰੋਕ ਟੋਕ ਤੇ ਚਾਹ ਪਾਣੀ ਤਾਂ ਉਹ ਅੱਗੇ ਸਾਨੂੰ ਵਿਚਾਰੇ ਪੁਲਿਸ ਵਾਲੇ ਪਿਆ ਦਿੰਦੇ ਸੀ, ਉੱਥੋਂ ਦੇ ਜਾਂ ਪ੍ਰਸ਼ਾਸਨ ਉਹ ਹੀ ਪਿਆ ਦਿੰਦੇ ਸੀ, ਪਾਣੀ ਪੂਣੀ ਵਿਚਾਰੇ ਪਿਆ ਦਿੰਦੇ, ਸਾਰਾ ਕੁਝ ਕਰ ਲੈਂਦੇ। ਪੁਲਿਸ ਵਾਲੇ ਚੰਗੇ ਬੰਦੇ ਨੇ, ਅਸੀਂ ਕਿਉਂ ਮਾੜੇ ਆਖੀਏ? ਜੇ ਚੰਗੀ ਚੀਜ਼ ਨੂੰ ਚੰਗੀ ਆਖਣਾ ਚਾਹੀਦਾ, ਉਹਨੂੰ ਕਿਉਂ ਅਸੀਂ ਮਾੜੀ ਆਖੀਏ? ਉਹ ਬਹੁਤ ਚੰਗੇ ਬੰਦੇ ਨੇ। ਸਾਨੂੰ ਤਾਂ ਜਿੰਨਾ ਆ ਪਿੱਛੇ ਨਾ ਥੋੜ੍ਹੀ ਪਰੇਸ਼ਾਨੀ ਇਹ ਕਰਦੇ ਸੀ, ਜਦੋਂ ਆ ਕੈਮਰਿਆਂ ਕੂਮਰਿਆਂ ਦਾ ਆਪਾਂ ਨੂੰ ਪਿਆ ਏ, ਉਹ ਜਿਹੜਾ ਨਜਾਇਜ਼ ਨਾ ਬੰਦਾ, ਉਹ ਵੀ ਵਿਚਾਰਾ ਜਿਹੜਾ ਜੇਲ੍ਹ ਸੁਪਰਡੈਂਟ ਸੀ, ਉਹਨੂੰ ਵੀ ਜਾਣ ਕੇ ਨਾ ਉਸੇ ਜੇਲ੍ਹ 'ਚ ਰੱਖ ਛੱਡਿਆ। ਪਤਾ ਨਹੀਂ ਹੁਣ ਵਿਚਾਰਾ ਛੁੱਟ ਗਿਆ ਕਿ ਨਹੀਂ ਛੁੱਟ ਗਿਆ, ਉਹਦੇ ਬਾਰੇ ਨਹੀਂ ਸਾਨੂੰ ਪਤਾ। ਉਹ ਵੀ ਇਹਨਾਂ ਧੱਕਾ ਹੀ ਇਹਨਾਂ ਕੀਤਾ। ਸਰਕਾਰ ਆਪੇ ਲਵਾ ਲੈਂਦੀ ਏ ਤੇ ਆਪੇ ਹੀ ਆਖ ਕੇ ਲਵਾ ਲੈਂਦੀ। ਹੁਣ ਜਿਹੜੇ ਸਰਕਾਰ ਦੇ ਥੱਲੇ ਬੰਦੇ ਨੂੰ, ਉਹਨੂੰ ਜਿਹੜਾ ਕੰਮ ਆਪਾਂ ਨੇ ਆਖਣਾ ਉਹ ਹੀ ਹੋਣਾ। ਹੁਣ ਜਿਹੜਾ ਹੈਗਾ ਏ, ਇਹ NSA ਲਾਈ ਏ, ਇਹ ਸਾਰਿਆਂ ਦੇ ਨੇ, ਇਹ ਭਗਵੰਤ ਮਾਨ, ਇਹ ਹੁਣ ਡੀਸੀ ਅੰਮ੍ਰਿਤਸਰ ਵਾਲੇ ਨੂੰ ਆਖੇ, ਅੰਮ੍ਰਿਤਸਰ ਵਾਲਾ ਡੀਸੀ ਨੂੰ ਆਖ ਦੇਵੇ, ਉਸੇ ਵੇਲੇ ਟੁੱਟ ਜਾਂਦੀ, 1 ਮਿੰਟ ਨਹੀਂ ਲੱਗਦਾ। ਉਹਨੇ ਇੱਕ ਅੱਖਰ ਲਿਖ ਦੇਣਾ ਵੀ ਟੁੱਟ ਜਾਣੀ ਉਸੇ ਵੇਲੇ। ਇਹ ਲਵਾਈ ਵੀ ਇਹਨੇ ਆ, ਭਗਵੰਤ ਮਾਨ ਨੇ, ਉਤਲੀ ਸਰਕਾਰ ਨੇ ਲਵਾਈ ਏ, ਇੱਥੇ ਭਗਵੰਤ ਮਾਨ ਨੇ ਲਵਾਈ ਏ। ਇਹ ਹੁਣ ਵੀ ਸਾਨੂੰ ਆਂਹਦੇ ਨੇ, ਇਹ ਡੀਸੀ ਨੇ ਤੋੜਨੀ, ਕਦੋਂ ਮਰਜ਼ੀ ਤੋੜ ਦੇ, ਪਰ ਆਖਣਾ ਉਹਨਾਂ ਪੈਣਾ। ਜਿਵੇਂ ਹੁਣ ਇੱਕ ਆਪਾਂ ਸੀਰੀ ਰੱਖਿਆ ਤੇ ਉਹਨੂੰ ਜੇ ਆਪਾਂ ਆਖਾਂਗੇ ਉਹ ਮੂੰਹਾਂ ਬੰਨ੍ਹਿਆ ਤੇ ਉਹਨੇ ਬੰਨ੍ਹ ਹੋਣਾ, ਜੇ ਉਹਨੂੰ ਆਖਣਾ ਛੱਡਣਾ ਛੱਡ, ਜੇ ਉਹਨੇ ਆਖਣਾ ਨਹੀਂ ਛੱਡਣਾ, ਨਹੀਂ ਛੱਡਣਾ, ਉਹ ਆਪਣੇ ਆਖੇ ਤੇ ਸੀਰੀ ਨੇ ਕੰਮ ਕਰਨਾ। ਇਹ ਸਰਕਾਰਾਂ ਦਾ ਹੈ। ਜੇ ਸਰਕਾਰ ਆਖ ਦੇਗੀ ਡੀਸੀ ਨੂੰ, ਇਹ ਭਗਵੰਤ ਮਾਨ ਆਖ ਦੇਗਾ ਵੀ ਆਪਾਂ ਖਾਰਜ ਕਰ ਦਈਏ ਤਾਂ ਖਾਰਜ ਹੋ ਜਾਣੀ। ਜੇ ਉਹਨੇ ਆਖਿਆ ਨਹੀਂ, ਇਹਨਾਂ ਤੋੜਨੀ ਗਾ, ਨਵੀਂ ਲਾ ਦੇ, ਨਵੀਂ ਲੱਗੀ ਜਾਣੀ। ਹੁਣ ਸਾਲ ਪਹਿਲਾਂ ਇਹਨੇ, ਪਹਿਲਾਂ ਸਾਲ ਇਹਨਾਂ ਇੱਕ ਅਪੀਲ ਅਸੀਂ ਇਹ ਕਰਨੇ ਆ ਸਰਕਾਰ ਨੂੰ, ਅਸੀਂ ਤਾਂ ਵੱਧ ਤੋਂ ਵੱਧ ਅਪੀਲ ਕਰਨੇ ਆ ਵੀ ਵੱਧ ਤੋਂ ਵੱਧ, ਪਹਿਲਾਂ ਤਾਂ ਸਾਨੂੰ ਆ ਜਿਹੜਾ ਅੱਜ ਸਾਨੂੰ ਇਹਨਾਂ ਭਰਮ ਪਾ ਦਿੱਤਾ ਵੀ ਉਹਦਾ ਪੇਟ ਖਰਾਬ, ਤੁਸੀਂ ਆਖਿਆ ਵੀ ਦਿਮਾਗੀ ਹਾਲਤ ਹੁੰਦੀ ਏ ਚ ਫਰਕ ਏ।
ਅਪੀਲ ਕੀ ਕਰੋਗੇ ਜੀ ਹੁਣ?
ਅਸੀਂ ਕਹਿੰਦੇ ਮਹਾਰਾਜ ਨਾ ਹੀ ਵੀ ਇਹੋ ਜਿਹਾ ਕੰਮ ਕਰੇ ਸੱਚੇ ਪਾਤਸ਼ਾਹ। ਅਸੀਂ ਗੁਰੂ ਰਾਮਦਾਸ ਨੂੰ ਮੰਨਣ ਵਾਲੇ, ਗੁਰੂ ਪਾਤਸ਼ਾਹ ਨੂੰ, ਇਹੋ ਜਿਹਾ ਕੰਮ ਹੋਣਾ ਹੀ ਨਹੀਂ ਗਾ, ਸਾਨੂੰ ਪਤਾ ਨਹੀਂ ਹੋਣਾ। ਗੁਰੂ ਸਾਡੇ ਨਾਲ ਹੀ, ਸਾਡਾ ਪਰਮਾਤਮਾ, ਸਾਡਾ ਭਰੋਸਾ ਹੁੰਦੇ ਗੁਰੂ ਸਾਡੇ ਤੇ, ਸਾਡਾ ਗੁਰੂ ਬਹੁਤ ਤਗੜਾ ਹੈ। ਜਿੰਨਾ ਇਹ ਸਾਡੇ ਗੁਰੂ ਤੇ ਭਰੋਸਾ ਹੈ, ਇੰਨਾ ਸਾਨੂੰ ਕਿਸੇ ਬੰਦੇ ਤੇ ਨਹੀਂ ਭਰੋਸਾ। ਸਾਨੂੰ ਬੰਦੇ ਤੇ ਨਹੀਂ ਭਰੋਸਾ, ਇੱਕ ਦਾ ਕਰੋੜਾਂ ਰੁਪਈਏ ਪਏ ਹੋਣ, ਇੱਕ ਦਾ ਸਾਡਾ ਗੁਰੂ ਹੋਵੇ, ਸਾਨੂੰ ਗੁਰੂ ਤੇ ਭਰੋਸਾ ਹੈ, ਕਰੋੜਾਂ ਰੁਪਈਆਂ ਤੇ ਸਾਨੂੰ ਭਰੋਸਾ ਨਹੀਂ ਆਉਣਾ। ਤੇ ਇਹ ਮੈਂ ਸਰਕਾਰ ਨੂੰ ਆਹਨਾ ਵੀ ਸਾਨੂੰ ਜਲਦੀ ਤੋਂ ਜਲਦੀ ਜਿਹੜੀ ਜੇਲ੍ਹ ਏ, ਜੇਲ੍ਹ ਸੁਪਰਡੈਂਟ ਏ, ਜੇ ਜੇਲ੍ਹ ਜਿਹੜੀ ਸਾਂਭਦੀ, ਉਹ ਸਾਨੂੰ ਉਹਦੇ ਚੋਂ ਉਹ ਪੁੱਛ ਕੇ ਸਾਨੂੰ ਸਿੱਧੀ ਉਹਦੇ ਸਾਡੇ ਮੁੰਡੇ ਨਾਲ ਗੱਲ ਕਰਾਈ ਜਾਵੇ ਵੀ ਸਾਨੂੰ ਪਤਾ ਲੱਗ ਸਕੇ ਵੀ ਸਾਡਾ ਮੁੰਡਾ ਕਿਹੜੀ ਹਾਲਤ 'ਚ ਏ, ਚੰਗੀ 'ਚ ਕਿ ਮਾੜੀ 'ਚ। ਸਾਨੂੰ ਆਪੇ ਉਹਨੇ ਜਦੋਂ ਗੱਲ ਦੱਸੀ, ਸਾਨੂੰ ਆਪੇ ਪਤਾ ਲੱਗ ਜਾਣਾ ਉਹ ਚੰਗੀ 'ਚ ਕਿ ਮਾੜੀ 'ਚ। ਫਿਰ ਸਰਕਾਰਾਂ ਨੂੰ ਇਹ ਗੱਲ ਅਸੀਂ ਇਹ ਵਾਰ-ਵਾਰ ਆਹਨੇ ਆ ਅੱਵਲ ਤਾਂ ਉਹਨਾਂ ਨੂੰ ਛੱਡਣਾ ਚਾਹੀਦਾ ਹੈ, ਤੁਰੰਤ ਹੀ ਛੱਡਣਾ ਚਾਹੀਦਾ, ਕੋਈ ਗੁਨਾਹ ਨਹੀਂ ਹੈਗਾ। ਜੇ ਗੁਨਾਹ ਹੈ ਤੇ ਲੋਕਾਂ ਦੇ ਜੱਗ ਜ਼ਾਹਰ ਕਰਨ, ਤੇ ਨਹੀਂ ਗੁਨਾਹ ਤੇ ਉਹਨਾਂ ਨੂੰ ਇੱਧਰ ਅੱਵਲ ਤਾਂ ਛੱਡਣ, ਨਹੀਂ ਤਾਂ ਇੱਧਰਲੇ ਜੇਲ੍ਹ ਕਿਸੇ 'ਚ ਮਰਜ਼ੀ ਲੈ ਆਉਣ। ਅਸੀਂ ਇਹ ਨਹੀਂ ਆਂਹਦੇ ਹੁਣੇ ਜਾਂਦੇ ਹੀ ਛੱਡ ਦਿਓ, ਉਹਨਾਂ ਰੱਸੇ ਲਾ ਦਿਓ। ਅਸੀਂ ਆਂਹਦੇ ਇੱਧਰ ਕਿਹੜੀ ਮਰਜ਼ੀ ਜੇਲ੍ਹ 'ਚ ਲੈ ਆਉਣ, ਸਾਨੂੰ ਇੱਧਰ ਸੌਖਾ ਹੈ ਮਿਲਣਾ, ਵੀ ਅਸੀਂ ਇੱਥੇ ਜਾ ਕੇ ਮਿਲ ਆਵਾਂ ਕਰਾਂਗੇ। ਜਦੋਂ ਸਰਕਾਰ ਨੇ ਛੱਡਣਾ, ਆਪਦੀ ਮਰਜ਼ੀ ਨਾਲ ਛੱਡ ਦੇਵੇ। ਤੇ ਅਸੀਂ ਤਾਂ ਇਹ ਮੈਂ ਅਪੀਲ ਕਰਨਾ ਤੁਹਾਡੇ ਰਾਹੀਂ ਬਈ ਇੱਕ ਤਾਂ ਇੱਧਰ ਲੈ ਆਉਣ ਛੇਤੀ ਤੋਂ ਛੇਤੀ, ਤੇ ਇੱਕ ਉਹ ਜਿਹੜਾ ਸਾਨੂੰ ਇਹ ਜਿਹੜਾ ਆਪਣੇ ਇਹਦੇ ਮੋਬਾਈਲ 'ਤੇ ਸਾਨੂੰ ਉਹਦੇ ਨਾਲ ਅੱਜ ਸਵੇਰ ਗੱਲ ਜ਼ਰੂਰ ਕਰਾਈ ਜਾਵੇ। ਅਸੀਂ ਤੁਹਾਡੇ ਰਾਹੀਂ ਆਹ ਗੱਲ ਨੂੰ ਸਰਕਾਰ ਦੇ ਉੱਧਰਲੀ ਨੂੰ ਆਹਨੇ, ਅਸਾਮ ਦੀ ਨੂੰ, ਵੀ ਸਾਨੂੰ ਗੱਲ ਕਰਾਈ ਜੇ। ਇੱਧਰਲੇ ਭਗਵੰਤ ਮਾਨ ਨੂੰ ਵੀ ਆਹਨੇ ਆ, ਤੂੰ ਉਹਨਾਂ ਨੂੰ ਆਖ ਕੇ ਸਾਡੀ ਗੱਲ ਕਰਵਾ ਤੇ ਉਹ ਸਾਡੇ ਮੁੰਡੇ ਦਾ ਤੂੰ ਪਤਾ ਲੈ ਕੇ ਦੱਸ ਵੀ ਸਾਡਾ ਮੁੰਡਾ ਕਿਹੜੀ ਹਾਲਤ 'ਚ ਹੈ।